ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਕਿਰਪਾ ਕਰਕੇ ਚੈਨਲ ਨੂੰ Subscribe ਜ਼ਰੂਰ ਕਰ ਲੈਣਾ। ਕਹਾਣੀ ਨੂੰ ਪੂਰਾ ਸੁਣਨਾ, ਕਹਾਣੀ ਸੁਣਨ ਤੋਂ ਬਾਅਦ ਕਮੈਂਟ ਬਾਕਸ ਵਿੱਚ ਆਪਣੇ ਕੀਮਤੀ ਸੁਝਾਅ ਜ਼ਰੂਰ ਰੱਖਣੇ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ। ਆਪਾਂ ਸ਼ੁਰੂ ਕਰਦੇ ਹਾਂ ਆਪਣੀ ਅੱਜ ਦੀ ਕਹਾਣੀ। ਆਪਾਂ ਕੁੜੀਆਂ ਦੇ ਬਾਹਰ ਜਾਣ ਦੀ ਜਿੱਦ ਤੇ ਬਹੁਤ ਕਹਾਣੀਆਂ ਸੁਣੀਆਂ ਨੇ, ਉਹਨਾਂ ਦੇ ਵਿੱਚੋਂ ਬਹੁਤ ਸਾਰੀਆਂ ਸੱਚੀਆਂ ਘਟਨਾਵਾਂ ਦਾ ਆਪਾਂ ਜ਼ਿਕਰ ਕੀਤਾ। ਅੱਜ ਵੀ ਆਪਾਂ ਮਾਨਸਾ ਜ਼ਿਲ੍ਹੇ ਦੇ ਪਿੰਡ ਦੀ ਇੱਕ ਸੱਚੀ ਘਟਨਾ ਤੁਹਾਨੂੰ ਸੁਣਾਉਣ ਜਾ ਰਹੇ ਹਾਂ। ਮਾਨਸਾ ਜ਼ਿਲ੍ਹੇ ਦਾ ਇੱਕ ਛੋਟਾ ਜਿਹਾ ਪਿੰਡ ਆ ਤੇ ਉਹਦੇ ਵਿੱਚ ਇੱਕ ਨਾਰਮਲ ਪਰਿਵਾਰ ਰਹਿੰਦਾ। ਪਰਿਵਾਰ ਦੇ ਵਿੱਚ ਸੁਰਜੀਤ ਸਿੰਘ ਤੇ ਉਹਦੀ ਧੀ ਨਵਦੀਪ ਕੌਰ, ਉਹਦਾ ਪੁੱਤਰ ਹੈ ਤੇ ਉਹਦੀ ਸੁਰਜੀਤ ਸਿੰਘ ਦੀ ਪਤਨੀ ਆ। ਪਰਿਵਾਰ ਦੇ ਆਰਥਿਕ ਹਾਲਾਤ ਜਿਵੇਂ ਛੋਟੀ ਕਿਸਾਨੀ ਦੇ ਹੁੰਦੇ ਆ, ਉਸ ਤਰ੍ਹਾਂ ਦੇ ਆ। ਚਲੋ ਫਿਰ ਵੀ ਬੱਚੇ ਆ ਜਿਹੜੇ ਉਹ ਪੜ੍ਹਦੇ ਆ, ਪੜ੍ਹ ਕੇ ਜਦੋਂ ਵੱਡੇ ਹੋ ਜਾਂਦੇ ਆ ਤਾਂ ਜਿਹੜੀ ਨਵਦੀਪ ਕੌਰ ਆ ਉਹ ਆਪਣੇ ਪਾਪਾ ਨੂੰ ਕਹਿੰਦੀ ਆ ਕਿ ਪਾਪਾ, ਮੈਂ ਬਾਹਰ ਜਾਣਾ ਚਾਹੁੰਦੀ ਆ, ਮੇਰੀਆਂ ਸਹੇਲੀਆਂ ਬਾਹਰ ਗਈਆਂ। ਤਾਂ ਉਹਦੇ ਪਾਪਾ ਕਹਿੰਦੇ, ਪੁੱਤ, ਜਿਹੜੀਆਂ ਤੇਰੀਆਂ ਸਹੇਲੀਆਂ ਬਾਹਰ ਗਈਆਂ ਉਹਨਾਂ ਕੋਲ ਚੰਗੀ ਜ਼ਮੀਨ ਜਾਇਦਾਦ ਸੀ, ਚੰਗੀ ਕਮਾਈ ਸੀ, ਬਾਹਰ ਕਿਹੜਾ ਐਂ ਜਾਇਆ ਜਾਂਦਾ, ਥੱਬਾ ਨੋਟਾਂ ਦਾ ਚਾਹੀਦਾ ਵੀ ਉਹਨਾਂ ਦੇ ਤਾਂ ਹੈਗੇ ਸੀ ਪੈਸੇ, ਵੀ ਆਪਾਂ ਨੂੰ ਤਾਂ ਇੰਨੇ ਆੜ੍ਹਤੀਏ ਨੇ ਵੀ ਨਹੀਂ ਦੇਣੇ ਵੀ ਜਿਹੋ ਜਿਹੀ ਫਸਲ ਆ ਉਹਦੇ ਹਿਸਾਬ ਨਾਲ। ਉਹ ਕਹਿੰਦੀ ਵੀ ਨਹੀਂ ਪਾਪਾ, ਜਦੋਂ ਮੈਂ ਕੈਨੇਡਾ ਚਲੀ ਗਈ ਤਾਂ ਉਸ ਤੋਂ ਬਾਅਦ ਮੈਂ ਤੁਹਾਡੇ ਸਾਰੇ ਜਿਹੜੇ ਪੈਸੇ ਆਗੇ, ਕਰਜ਼ਾ ਗਾ, ਉਹ ਲਾਹ ਦੂੰਗੀ, ਵੀ ਮੇਰੀਆਂ ਸਹੇਲੀਆਂ ਵਧੀਆ ਕੰਮ ਕਰਦੀਆਂ ਉੱਥੇ। ਚਲੋ ਸੁਰਜੀਤ ਸਿੰਘ ਕਹਿੰਦਾ ਵੀ ਕੋਈ ਨਾ ਪੁੱਤ, ਸੋਚਾਂਗੇ। ਉਹ ਆਪਣੇ ਘਰ ਵਾਲੀ ਨਾਲ ਗੱਲ ਕਰਦਾ ਤੇ ਉਹਦੇ ਘਰ ਵਾਲੀ ਕਹਿੰਦੀ ਕਿ ਕੁੜੀ ਨੂੰ ਨਾ ਤੁਸੀਂ ਐਵੇਂ ਲਾਰਾ ਨਾ ਲਾਇਓ, ਆਪਾਂ ਕੁੜੀ ਨੂੰ ਬਾਹਰ ਨਹੀਂ ਭੇਜ ਸਕਣਾ, ਆਪਾਂ ਪੈਸੇ ਕਿੱਥੋਂ ਲਾ ਦਾਂਗੇ ਇੰਨੇ। ਉਹ ਕਹਿੰਦਾ ਵੀ ਮੈਂ ਤਾਂ ਆਪ ਇਹੀ ਸੋਚਦਾ। ਚਲ ਭਾਈ, ਕੁੜੀ ਰੋਜ਼ ਜਿੱਦ ਕਰਦੀ ਆ ਵੀ ਮੈਂ ਪਲੱਸ 2 ਕਰ ਲਈ, ਹੁਣ ਮੈਂ ਆਈਲੈਟਸ ਕਰਨਾ, ਪਰ ਸੁਰਜੀਤ ਸਿੰਘ ਨਹੀਂ ਮੰਨਦਾ। ਤੇ ਸੁਰਜੀਤ ਸਿੰਘ ਦੀ ਜਿਹੜੀ ਬੇਟੀ ਆ ਨਵਦੀਪ ਕੌਰ, ਉਹ ਆਪਣੇ ਮਾਮੇ ਨੂੰ ਫੋਨ ਕਰਕੇ ਸੱਦ ਲੈਂਦੀ ਆ। ਉਹਨੂੰ ਕਹਿੰਦੀ ਕਿ ਮਾਮਾ ਜੀ, ਜ਼ਰੂਰੀ ਕੰਮ ਆ, ਤੁਸੀਂ ਆਇਓ। ਚਲੋ ਕੁੜੀ ਦੇ ਮਾਮੇ ਨੂੰ ਐਂ ਹੁੰਦਾ ਵੀ ਐਡਾ ਕੀ ਜ਼ਰੂਰੀ ਕੰਮ ਹੋ ਗਿਆ ਵੀ ਜਿਹੜਾ ਮੇਰੀ ਭਾਣਜੀ ਨੇ ਫੋਨ ਕੀਤਾ। ਚਲੋ ਉਹ ਅਗਲੇ ਦਿਨ ਹੀ ਆ ਜਾਂਦਾ। ਆ ਕੇ ਉਹ ਪੁੱਛਦਾ ਗਾ ਵੀ ਹਾਂ ਪੁੱਤ, ਤੂੰ ਮੈਨੂੰ ਸੱਦਿਆ ਸੀ। ਚਲੋ ਆਪਦੀ ਭੈਣ ਨੂੰ ਤੇ ਭਣੋਈਏ ਨੂੰ ਵੀ ਪੁੱਛਦਾ ਵੀ ਕੀ ਗੱਲ ਹੋ ਗਈ ਵੀ ਭਾਣਜੀ ਨੇ ਫੋਨ ਕੀਤਾ ਸੀ। ਉਹ ਕਹਿੰਦੇ ਵੀ ਗੱਲ ਤਾਂ ਕੋਈ ਨਹੀਂ ਹੋਈ, ਪਰ ਸਾਨੂੰ ਨਹੀਂ ਪਤਾ। ਚਲੋ ਉਹ ਕਹਿੰਦਾ ਵੀ ਆ ਜਾਣ ਦੇ ਸਕੂਲੋਂ, ਗੱਲ ਕਰਾਂਗੇ। ਸ਼ਾਮ ਨੂੰ ਰੋਟੀ ਪਾਣੀ ਖਾਣ ਤੋਂ ਬਾਅਦ ਸਾਰਾ ਪਰਿਵਾਰ ਜਦੋਂ ਬੈਠਦਾ ਤੇ ਮਾਮਾ ਭਾਣਜੀ ਨੂੰ ਪੁੱਛਦਾ ਵੀ ਹਾਂ ਪੁੱਤ, ਕਿਵੇਂ ਬੁਲਾਇਆ ਸੀ? ਉਹ ਕਹਿੰਦੀ, ਮਾਮਾ ਜੀ, ਵੀ ਮੇਰੇ ਡੈਡੀ ਤੇ ਮੰਮੀ ਮੈਨੂੰ ਬਾਹਰ ਨਹੀਂ ਭੇਜਦੇ, ਮੇਰੇ ਨਾਲ ਦੀਆਂ ਸਾਰੀਆਂ ਕੁੜੀਆਂ ਬਾਹਰ ਗਈਆਂ।
ਤੇ ਚਲੋ ਉਹ ਕਹਿੰਦਾ ਕਿ ਪੁੱਤ, ਸੱਚ ਪੁੱਛੇ ਤਾਂ ਮੈਂ ਵੀ ਤੈਨੂੰ ਬਾਹਰ ਜਾਣ ਦੀ ਆਗਿਆ ਨਹੀਂ ਦੇ ਸਕਦਾ, ਵੀ ਮੈਂ ਨਹੀਂ ਚਾਹੁੰਦਾ ਤੂੰ ਬਾਹਰ ਜਾਵੇਂ। ਸਾਡੇ ਪਿੰਡੋਂ ਬਹੁਤ ਕੁੜੀਆਂ ਗਈਆਂ, ਵੀ ਬਾਹਰ ਦਾ ਜਿਹੜਾ ਮਾਹੌਲ ਆ ਉਹ ਠੀਕ ਨਹੀਂ, ਵੈਸੇ ਵੀ ਅੱਜ ਕੱਲ੍ਹ ਤਾਂ ਕੰਮ ਨਹੀਂ ਮਿਲਦਾ ਹੈਗਾ। ਸਾਡੇ ਗਾਹਾਂ ਦੀ ਗਾਹਾਂ ਰਿਸ਼ਤੇਦਾਰੀ ਚੋਂ ਕੁੜੀਆਂ ਗਈਆਂ, ਉਹਨਾਂ ਦਾ ਬੁਰਾ ਹਾਲ ਆ। ਜਿਹੜੀ ਫੀਸ ਭਰਨੀ ਹੁੰਦੀ ਆ ਕਾਲਜ ਦੀ, ਉਹਦੇ ਜੋਗਾ ਵੀ ਕੰਮ ਨਹੀਂ ਮਿਲਦਾ, ਕਮਾਈ ਨਹੀਂ ਕਰ ਸਕਦੇ, ਤੇ ਤੇਰਾ ਪਿਓ ਕਿੱਥੋਂ ਪੈਸੇ ਲਾ ਦੂ? ਕਹਿੰਦੀ, ਮਾਮਾ ਬੁਲਾਇਆ ਤਾਂ ਤੈਨੂੰ ਮੈਂ ਸੀ ਤੇ ਤੂੰ ਮੇਰੇ ਪਿਓ ਦਾ ਬਣ ਕੇ ਬਹਿ ਗਿਆ। ਉਹ ਕਹਿੰਦਾ ਵੀ ਦੇਖ ਧੀਏ, ਨਾ ਮੈਂ ਤੇਰੇ ਪਿਓ ਦਾ ਬਣਿਆ, ਨਾ ਮੈਂ ਤੇਰੇ ਤੋਂ ਬੇਵਾਰਾ ਹੋਇਆ। ਦੇਖ, ਮੈਂ ਤਾਂ ਜੋ ਗੱਲ ਮੈਨੂੰ ਲੱਗੀ ਠੀਕ ਲੱਗੀ, ਮੈਂ ਤਾਂ ਉਹ ਕੀਤੀ ਆ, ਬਾਕੀ ਤੇਰੀ ਮਰਜ਼ੀ ਆ। ਚਲ ਭਾਈ, ਕੁੜੀ ਆ ਜਿਹੜੀ ਉਹ ਗੁੱਸੇ ਹੋ ਜਾਂਦੀ ਆ। ਅਗਲੇ ਦਿਨ ਉਹ ਸਕੂਲ ਚਲੀ ਜਾਂਦੀ ਆ ਤੇ ਉਹਦਾ ਜਿਹੜਾ ਸਰਜੀਤ ਸਿੰਘ ਦਾ ਸਾਲਾ, ਮਤਲਬ ਨਵਦੀਪ ਦਾ ਮਾਮਾ, ਉਹ ਆਪਣੀ ਭੈਣ ਨੂੰ ਤੇ ਭਣੋਈਏ ਨੂੰ ਕਹਿ ਜਾਂਦਾ ਵੀ ਐਵੇਂ ਗਲਤੀ ਨਾ ਕਰਿਓ, ਕੁੜੀ ਨੂੰ ਬਾਹਰ ਨਾ ਭੇਜਿਓ, ਹੈ ਨਹੀਂ ਮਾਹੌਲ ਠੀਕ। ਚਲੋ ਉਹ ਕਹਿੰਦੇ ਵੀ ਅਸੀਂ ਤਾਂ ਕਿੱਥੋਂ ਭੇਜਦੇ ਆਂ, ਵੀ ਪੈਸੇ ਤਾਂ ਕਿੱਥੇ ਆ ਸਾਡੇ ਕੋਲ ਲਾਉਣ ਨੂੰ। ਚਲੋ ਭਾਈ, ਕੁੜੀ ਸਕੂਲੋਂ ਆਉਂਦੀ ਆ ਤੇ ਘਰਦਿਆਂ ਨਾਲ ਉਹ ਬੋਲਦੀ ਨਹੀਂ ਹੈਗੀ, ਚੁੱਪਚਾਪ ਰਹਿੰਦੀ ਆ। ਇੱਕ ਦਿਨ ਲੰਘਿਆ, ਦੋ ਦਿਨ ਲੰਘਿਆ ਤੇ ਰੋਟੀ ਨਹੀਂ ਖਾਂਦੀ ਉਹ। ਉਹਦੀ ਮਾਂ ਮਿੰਨਤਾਂ ਕਰਦੀ ਆ ਤੇ ਜਦੋਂ ਸਰਜੀਤ ਸਿੰਘ ਵੇਖਦਾ ਵੀ ਮੇਰੀ ਧੀ ਬਹੁਤ ਉਦਾਸ ਹੋ ਗਈ, ਤੇ ਉਹ ਚੱਲ ਆਪਣੇ ਘਰ ਵਾਲੀ ਨਾਲ ਰਾਏ ਕਰਦਾ ਵੀ ਆਪਾਂ ਐਂ ਕਰਦੇ ਆਂ ਵੀ ਆਪਾਂ ਅੱਧਾ ਕਿੱਲਾ ਜ਼ਮੀਨ ਦਾ ਵੇਚ ਦਿੰਨੇ ਆ। ਉਹ ਕਹਿੰਦੀ ਵੀ ਤਿੰਨ ਤਾਂ ਕਿੱਲੇ ਆ, ਅੱਧਾ ਕਿੱਲਾ ਵੇਚਾਂਗੇ, ਕਿੱਲਾ ਹੀ ਵਿਕੂਗਾ, ਕਿੱਲਾ ਵੇਚਾਂਗੇ, ਪੁੱਤ ਕੋਲੇ 2 ਕਿੱਲੇ ਰਹਿ ਜੂ। ਕਹਿੰਦਾ ਨਹੀਂ, ਜਦੋਂ ਬਾਹਰ ਜਾ ਕੇ ਕਮਾਊਗੀ ਆਪੇ ਲੈ ਲਾਂਗੇ ਜ਼ਮੀਨ, ਵੀ ਚੱਲ ਕਾਹਨੂੰ ਕੁੜੀ ਦਾ ਮਨ ਤਰਸਾਉਣਾ ਗਾ, ਵੀ ਵੈਸੇ ਤਾਂ ਫਲਾਨਿਆਂ ਦੀ ਕੁੜੀ ਗਈ ਆ, ਉਹਨੇ ਵੀ ਕਿੰਨੇ ਪੈਸੇ ਭੇਜੇ ਆ, ਫਲਾਨਿਆਂ ਦੀ ਗਈ ਆ, ਉਹ ਫਲਾਨਿਆਂ ਦੀ ਆ ਕੇ ਵਿਆਹ ਵੀ ਕਰਾ ਗਈ। ਚਲ ਉਹ ਨਾ ਆਪਣਾ ਮਨ ਲਾ ਲੈਂਦੇ ਇੱਧਰ ਤੇ ਆਪਦੀ ਧੀ ਨੂੰ ਕਹਿ ਦਿੰਦੇ ਆ ਚੱਲ ਆਈਲੈਟਸ ਕਰ ਲਾ। ਜਦੋਂ ਸਰਜੀਤ ਸਿੰਘ ਦੇ ਸਾਲੇ ਨੂੰ ਪਤਾ ਲੱਗਦਾ ਤੇ ਉਹ ਨਾਰਾਜ਼ ਵੀ ਹੁੰਦਾ। ਉਹ ਕਹਿੰਦੇ ਵੀ ਅਸੀਂ ਆਪਣੀ ਧੀ ਦੇ ਪਿਆਰ ਅੱਗੇ ਬੇਵੱਸ ਹੋ ਗਏ। ਚਲੋ ਭਾਈ, ਨਵਦੀਪ ਆ ਜਿਹੜੀ ਆਈਲੈਟਸ ਕਰ ਲੈਂਦੀ ਆ, ਇੱਕ ਸਾਲ ਦੇ ਅੰਦਰ ਅੰਦਰ ਉਹ ਕੈਨੇਡਾ ਚਲੀ ਜਾਂਦੀ ਆ। ਜਦੋਂ ਉਹ ਕੈਨੇਡਾ ਜਾਂਦੀ ਆ ਤਾਂ ਸੁਰਜੀਤ ਸਿੰਘ ਸੀ, ਉਹਨੇ ਆਪਣੀ ਧੀ ਦਾ ਕਦੇ ਵਸਾਹ ਨਹੀਂ ਕਰਿਆ ਸੀ। ਉਹਨੇ ਰੋਜ਼ ਆਪਣੀ ਧੀ ਨੂੰ ਕਾਲ ਕਰਨੀ ਕਰਨੀ, ਭਾਵੇਂ ਉਹ 5 ਮਿੰਟ ਗੱਲ ਕਰ ਲੈਂਦਾ। ਮਹੀਨਾ 2 ਮਹੀਨੇ ਜਦੋਂ ਨਵਦੀਪ ਨੂੰ ਕੈਨੇਡਾ ਗਈ ਨੂੰ ਹੋ ਜਾਂਦੇ ਆ ਤੇ ਸੁਰਜੀਤ ਸਿੰਘ ਨੋਟ ਕਰਦਾ ਵੀ ਨਵਦੀਪ ਦਾ ਫੋਨ ਆ ਜਿਹੜਾ ਜ਼ਿਆਦਾਤਰ ਬਿਜੀ ਆਉਂਦਾ ਰਹਿੰਦਾ। ਚੱਲ ਜਦੋਂ ਵੀ ਉਹ ਫੋਨ ਕਰਦਾ, ਫੋਨ ਬਿਜੀ ਆਉਂਦਾ ਤੇ ਉਹ ਆਪਣੇ ਘਰ ਵਾਲੀ ਨੂੰ ਕਹਿੰਦਾ ਵੀ ਨਵਦੀਪ ਦਾ ਫੋਨ ਬਿਜੀ ਆਉਂਦਾ। ਉਹਦੇ ਘਰ ਵਾਲੀ ਕਹਿੰਦੀ ਵੀ ਤੁਸੀਂ ਐਵੇਂ ਫਿਕਰ ਨਾ ਕਰਿਆ ਕਰੋ, ਵੀ ਉਹਦੀਆਂ ਸਹੇਲੀਆਂ ਕਾਲਜ ਕੂਲਜ ਵਾਲੀਆਂ ਹਨਾ, ਵੀ ਆਪਸ ਵਿੱਚ ਚਲੋ ਬੱਚੇ ਆ ਗੱਲਬਾਤ ਕਰਨ ਲੱਗ ਜਾਂਦੇ ਆ, ਵੀ ਹੋਰ ਉਹਨੇ ਕਿਹਨੂੰ ਲਾਉਣਾ। ਉਹ ਕਹਿੰਦਾ ਵੀ ਉਹ ਤਾਂ ਹੈ। ਚੱਲ ਭਾਈ, ਉਹ ਫੋਨ ਰੋਜ਼ ਕਰਦਾ ਤੇ ਫੋਨ ਉਹਦਾ ਕੀ ਕਹਿਣਾ, ਕਦੇ ਲੱਗ ਜੇ ਪਹਿਲੀ ਰਿੰਗ ਤੇ, ਨਹੀਂ ਉਹਦਾ ਵੇਟਿੰਗ 'ਚ ਹੁੰਦਾ। ਤੇ ਜੇ ਉਹ ਆਪਣੀ ਧੀ ਨੂੰ ਵੀ ਪੁੱਛਦਾ ਵੀ ਪੁੱਤ ਤੂੰ ਫੋਨ ਤੇ ਬਿਜੀ ਸੀ, ਉਹ ਕਹਿ ਦਿੰਦੀ ਕਿ ਪਾਪਾ ਮੇਰੀ ਕਿਸੇ ਸਹੇਲੀ ਦਾ ਫੋਨ ਆਇਆ ਸੀ, ਵੀ ਹੁਣੀ ਆਇਆ ਸੀ, ਇੰਨੇ ਤੁਹਾਡਾ ਫੋਨ ਆ ਗਿਆ। ਚਲੋ ਸਰਜੀਤ ਸਿੰਘ ਕੋਲ ਹੋਰ ਚਾਰਾ ਵੀ ਕੀ ਸੀ। ਸਰਜੀਤ ਸਿੰਘ ਆਪਣੇ ਘਰ ਦੀ ਕਬੀਲਦਾਰੀ ਨੂੰ ਸਮੇਟਣ ਤੇ ਲੱਗਿਆ ਹੋਇਆ ਸੀ। ਜਿਹੜਾ ਹੁਣ ਉਹਨੇ ਕਰਜ਼ਾ ਚੱਕਿਆ ਸੀ, ਆੜ੍ਹਤੀਆ ਵੀ ਉਹਨੂੰ ਕਹਿੰਦਾ ਸੀ ਤੇ ਹੋਰ ਲੈਣੇ ਦੇਣੇ ਜਿਹਤੋਂ ਥੋੜ੍ਹੇ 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 ਕਰਕੇ ਫੜੇ ਸੀ। ਹੁਣ ਅਗਲਾ 6 ਕੁ ਮਹੀਨੇ ਤੱਕ ਤਾਂ ਚੁੱਪ ਰਹਿੰਦਾ, ਉਸ ਤੋਂ ਬਾਅਦ ਤਾਂ ਅਗਲਾ ਮੰਗਣੇ ਸ਼ੁਰੂ ਕਰ ਦਿੰਦਾ।
ਕੋਈ ਨਾ ਕੋਈ ਘਰੇ ਆਇਆ ਰਹਿੰਦਾ। ਸੁਰਜੀਤ ਸਿੰਘ ਸੋਚਦਾ ਵੀ ਐਂ ਤਾਂ ਕੰਮ ਨਹੀਂ ਚੱਲਣਾ। ਚਲੋ ਆਪਦੀ ਕੁੜੀ ਨਾਲ ਗੱਲ ਕਰਦਾ ਵੀ ਪੁੱਤ, ਤੈਨੂੰ ਕੰਮ ਮਿਲਿਆ? ਕਹਿੰਦੀ, ਨਹੀਂ ਡੈਡੀ, ਮੈਨੂੰ ਕੰਮ ਨਹੀਂ ਮਿਲਿਆ। ਉਹ ਕਹਿੰਦਾ ਵੀ ਐਂ ਤਾਂ ਫਿਰ ਆਪਣਾ ਔਖਾ ਹੋ ਜੂ, ਵੀ ਮੇਰੇ ਤੋਂ ਫੀਸ ਵੀ ਨਹੀਂ ਭੇਜੀ ਜਾਣੀ। ਕਹਿੰਦੀ, ਫੀਸ ਜੋਗੇ ਤਾਂ ਮੈਂ ਕੱਢ ਲੂੰਗੀ, ਪਰ ਜ਼ਿਆਦਾ ਪੈਸੇ ਨਹੀਂ ਮੈਂ ਕਮਾ ਸਕਦੀ। ਚਲੋ ਫਿਰ ਵੀ ਫਿਕਰ ਕਰਦਾ, ਕਹਿੰਦਾ, ਨਵਦੀਪ, ਖਾਣ ਪੀਣ ਦੀ ਪੁੱਤ ਢਿੱਲ ਨਾ ਵਰਤੀ। ਚੱਲ ਜੇ ਤੈਨੂੰ ਐਂ ਲੱਗਿਆ ਵੀ ਤੇਰੀ ਫੀਸ ਜੋਗੇ ਪੈਸੇ ਨਿਕਲਦੇ ਆ ਤੇ ਤੂੰ ਇਕੱਲੇ ਫੀਸ ਜੋਗੇ ਕੱਢ ਲੈ ਤੇ ਆਪਦੇ ਤੇ ਧਿਆਨ ਨਾ ਦੇਵੀਂ, ਜੇ ਤੈਨੂੰ ਮਾੜੀ ਮੋਟੀ ਕਿਤੇ ਲੋੜ ਪਈ ਤਾਂ ਮੈਂ ਤੈਨੂੰ ਭੇਜ ਵੀ ਦੇਊਂ। ਚੱਲ ਭਈ ਉਹ ਆਪਣੀ ਧੀ ਨੂੰ ਦਿਲਾਸਾ ਦਿੰਦਾ ਤੇ ਸੋਚਦਾ ਵੀ ਅੱਜ ਨਹੀਂ ਤਾਂ ਸਵੇਰੇ ਜਦੋਂ ਪੜ੍ਹਾਈ ਖਤਮ ਹੋਊਗੀ, ਕਦੇ ਤਾਂ ਸੌਖੇ ਹੋਵਾਂਗੇ, ਪਰ ਦੇਣ ਲੈਣ ਵਾਲੇ ਤੋੜ ਤੋੜ ਖਾਂਦੇ ਸੀ। ਉਹ ਆਪਣੇ ਘਰ ਵਾਲੀ ਨੂੰ ਕਹਿੰਦਾ ਵੀ ਮੈਂ ਚਾਹੁੰਦਾ ਵੀ ਆਪਾਂ ਟਰੈਕਟਰ ਸੰਦ ਆ ਜਿਹੜੇ ਵੇਚ ਕੇ ਕਰਜ਼ਾ ਲਾਹ ਦਈਏ। ਉਹ ਕਹਿੰਦੀ ਵੀ ਪੁੱਤ ਦੀ ਪਹਿਲਾਂ ਤਾਂ ਜ਼ਮੀਨ ਵਿਕ ਗਈ ਤੇ ਜ਼ਮੀਨ ਵੇਚਣ ਤੋਂ ਬਾਅਦ ਵੀ ਕਿੰਨਾ ਕਰਜ਼ਾ ਚੱਕਿਆ, ਵੀ ਇਹਦੇ ਸੰਦ ਵੀ ਵਿਕ ਜਾਣਗੇ, ਵੀ ਇਹ ਕੀ ਕਰੂ। ਉਹ ਫੇਰ ਮਨ ਸਮਝਾਉਂਦਾ, ਕਹਿੰਦਾ ਨਹੀਂ, ਜਦੋਂ ਕੁੜੀ ਪੱਕੀ ਹੋ ਗਈ ਆਪੇ ਇਹਨੂੰ ਸੱਦ ਲੂ, ਵੀ ਇੱਕ ਵਾਰ ਤਾਂ ਜਦੋਂ ਕੋਈ ਬਾਹਰ ਜਾਂਦਾ ਪੈਸਾ ਲੱਗਦਾ ਹੀ ਹੁੰਦਾ। ਚੱਲ ਭਈ ਉਹ ਦੋਨੋਂ ਜੀ ਰਾਏ ਕਰਦੇ ਆ ਤੇ ਟਰੈਕਟਰ ਤੇ ਹੋਰ ਜਿੰਨੇ ਵੀ ਸੰਦ ਹੁੰਦੇ ਆ ਖੇਤੀਬਾੜੀ ਵਾਲੇ ਸਾਰੇ ਵੇਚ ਦਿੰਦੇ ਆ। ਤੇ ਅੱਗੋਂ ਜਦੋਂ ਮੁੰਡੇ ਨੂੰ ਪਤਾ ਲੱਗਦਾ, ਮੁੰਡਾ ਰੋਂਦਾ। ਮੁੰਡਾ ਜ਼ਿਆਦਾ ਵੱਡਾ ਨਹੀਂ ਸੀ। ਉਹ ਕਹਿੰਦਾ, ਪਾਪਾ ਵੀ ਆਪਣਾ ਟਰੈਕਟਰ ਆਪਣੀਆਂ ਚੀਜ਼ਾਂ ਕਿਉਂ ਵੇਚਦੇ ਹੋਗੇ, ਵੀ ਮੇਰੇ ਦੋਸਤ ਜਦੋਂ ਘਰੇ ਆਇਆ ਕਰਨਗੇ ਉਹ ਮੈਨੂੰ ਪੁੱਛਿਆ ਕਰਨਗੇ ਵੀ ਤੁਹਾਡਾ ਟਰੈਕਟਰ ਕਿੱਧਰ ਗਿਆ। ਤਾਂ ਸੁਰਜੀਤ ਸਿੰਘ ਕਹਿੰਦਾ ਵੀ ਚੱਲ ਤੂੰ ਐਂ ਕਹੀਂ, ਆਪਣੇ ਦੋਸਤਾਂ ਨੂੰ ਐਂ ਕਹਿ ਦਿਆ ਕਰੀਂ ਵੀ ਅਸੀਂ ਤਾਂ ਵੱਡਾ ਟਰੈਕਟਰ ਲੈਣਾ ਤਾਂ ਵੇਚਤਾ। ਚੱਲ ਮੁੰਡਾ ਭੋਲਾ ਸੀ, ਉਹ ਕਹਿੰਦਾ ਵੀ ਠੀਕ ਐਂ ਕਹਿ ਦੂੰ। ਉਸ ਤੋਂ ਬਾਅਦ ਸੁਰਜੀਤ ਸਿੰਘ ਨੇ ਫਿਰ ਆਪਦੀ ਧੀ ਨੂੰ ਕਿਹਾ ਵੀ ਪੁੱਤ, ਦੇਣੇ ਲੈਣੇ ਵਾਲੇ ਤੋੜ ਤੋੜ ਖਾਂਦੇ ਆ, ਪੈਸੇ ਦੇਣੇ ਆ, ਵੀ ਜੇ ਤੂੰ ਕੰਮ ਕੁੰਮ ਦੀ ਭਾਲ ਕਰੇ ਹਨਾ, ਚਾਰ ਪੈਸੇ ਕਮਾ ਕੇ ਭੇਜੇ। ਕਹਿੰਦੀ ਕਿ ਨਹੀਂ ਪਾਪਾ, ਹਜੇ ਨਹੀਂ ਮੈਂ ਭੇਜ ਸਕਦੀ, ਵੀ ਹਜੇ ਤੁਸੀਂ ਇੱਧਰ ਜਿਵੇਂ ਮਰਜ਼ੀ ਸਾਰੋ, ਵੀ ਜਦੋਂ ਮੈਂ ਪੱਕੀ ਹੋ ਗਈ, ਮੈਨੂੰ ਵਧੀਆ ਪੱਕਾ ਕੰਮ ਮਿਲ ਗਿਆ, ਉਦੋਂ ਮੈਂ ਭੇਜ ਦੂੰ। ਚੱਲ ਭਈ ਉਸ ਤੋਂ ਬਾਅਦ ਸੁਰਜੀਤ ਸਿੰਘ ਸੋਚਦਾ ਵੀ ਮੇਰੀ ਧੀ ਵਿਚਾਰੀ ਮੇਰਾ ਇੰਨਾ ਕਰਦੀ ਆ, ਵੀ ਐਂ ਥੋੜ੍ਹੀ ਆ ਵੀ ਜੇ ਉਹ ਪੈਸੇ ਕਮਾਊ ਤੇ ਮੈਨੂੰ ਭੇਜੂ ਨਹੀਂ। ਚਲੋ ਉਹ ਕਹਿੰਦਾ ਨਹੀਂ, ਉਹ ਆਪਣੇ ਘਰ ਵਾਲੀ ਦੇ ਗਹਿਣੇ ਵੇਚ ਦਿੰਦਾ, ਸੰਦ ਸੰਦੇੜਾ ਵੇਚ ਦਿੰਦਾ, ਜਿਹੜੀ ਚੀਜ਼ ਤੋਂ ਵੀ ਉਹਨਾਂ ਨੂੰ ਐਂ ਲੱਗਦਾ। ਤੇ ਚਲੋ 5 ਕੁ ਲੱਖ ਦਾ ਜਿਹੜਾ ਕਰਜ਼ਾ ਗਾ ਉਹ ਰਹਿ ਜਾਂਦਾ ਉਹਨਾਂ 'ਤੇ, ਬਾਕੀ ਸਾਰਾ ਕਰਜ਼ਾ ਉਹ ਲਾਹ ਦਿੰਦਾ। ਤੇ ਚਲੋ ਜ਼ਿੰਦਗੀ ਹੈ ਜਿਹੜੀ ਲੰਘਦੀ ਰਹਿੰਦੀ ਆ, ਆਪਦੀ ਧੀ ਨਾਲ ਗੱਲਾਂ ਬਾਤਾਂ ਕਰਦਾ ਤੇ ਸੁਪਨੇ ਵੇਖਦਾ ਵੀ ਅੱਜ ਨਹੀਂ ਤਾਂ ਸਵੇਰ ਸਾਡੀ ਜ਼ਿੰਦਗੀ ਹੈ ਜਿਹੜੀ ਉਹ ਸੁਨਹਿਰੀ ਹੋਊਗੀ, ਭਵਿੱਖ ਸਾਡਾ ਸੁਨਹਿਰਾ ਹੋਊਗਾ। ਇੱਕ ਦਿਨ ਸ਼ਾਮ ਜਿਹੇ ਦਾ ਵੇਲਾ ਤੇ ਆਪਣੀ ਧੀ ਨੂੰ ਫੋਨ ਲਾ ਰਿਹਾ ਸੀ ਤੇ ਉਹਦਾ ਫੋਨ ਬੰਦ ਆ ਰਿਹਾ ਸੀ। ਉਹ ਸੋਚਦਾ ਵੀ ਚਲ ਫੋਨ ਬਿਜੀ ਤਾਂ ਉਹਦਾ ਆਉਂਦਾ ਸੀ, ਵੀ ਬੰਦ ਤਾਂ ਕਦੇ ਉਹਨੇ ਕਰਿਆ ਨਹੀਂ ਸੀ। ਉਹ ਗੇੜਾ ਜਿਹਾ ਦੇ ਕੇ ਆਪਦੇ ਘਰ ਵਾਲੀ ਕੋਲ ਆਉਂਦਾ ਤੇ ਕਹਿੰਦਾ ਕਿ ਨਵਦੀਪ ਦਾ ਨਾ ਫੋਨ ਬੰਦ ਆ ਰਿਹਾ। ਉਹ ਕਹਿੰਦੀ ਵੀ ਗਈ ਹੋਊ ਬਾਹਰ ਕੰਮ ਕੁੰਮ ਤੇ, ਫੋਨ ਕਈ ਵਾਰੀ ਬੰਦ ਹੋ ਜਾਂਦਾ ਜਾਂ ਬੰਦ ਕਰਵਾ ਤਾਂ ਹੋਣਾ, ਕਾਲਜ ਵਗੈਰਾ ਹੋਣੀ ਆ, ਵੀ ਤੁਸੀਂ ਇੰਨੀ ਫਿਕਰ ਕਿਉਂ ਕਰਦੇ ਹੋ? ਕਹਿੰਦਾ ਪਤਾ ਨਹੀਂ ਅੱਜ ਮੇਰਾ ਨਾ ਮਨ ਸਹੀ ਨਹੀਂ, ਮੇਰਾ ਮਨ ਜਿਹਾ ਘਬਰਾ ਰਿਹਾ। ਉਹ ਕਹਿੰਦੀ ਚੱਲ ਕੋਈ ਗੱਲ ਨਹੀਂ, ਫਿਕਰ ਨਾ ਕਰੋ, ਕੁਛ ਤਾਂ ਵੇਟ ਕਰੋ ਵੀ ਉਹ ਆਪ ਹੀ ਕਰ ਦੂਗੀ ਫੋਨ। ਚੱਲ ਭਈ ਉਡੀਕਦੇ ਉਡੀਕਦੇ ਉਹਨੂੰ 10 ਵੱਜ ਜਾਂਦੇ ਆ ਤੇ ਉਹਦਾ ਫੋਨ ਨਹੀਂ ਔਨ ਹੁੰਦਾ। ਚਲੋ ਉਸ ਤੋਂ ਬਾਅਦ ਉਹ ਸੌਂ ਜਾਂਦਾ। ਉਹ ਸੋਚਦਾ ਵੀ ਸੌਂ ਕੇ ਸੌਖੀ ਰਾਤ ਨਿਕਲ ਜੂ, ਵੀ ਨਹੀਂ ਮੈਂ ਫਿਕਰ ਕਰੀ ਜਾਣਾ, ਵੀ ਸਵੇਰੇ ਉੱਠ ਕੇ ਫੋਨ ਕਰੂੰਗਾ।
ਚੱਲ ਸਵੇਰੇ ਉੱਠਣ ਦਾ ਤਾਂ ਟਾਈਮ ਹੀ ਨਹੀਂ ਆਇਆ, ਰਾਤ ਨੂੰ 1 ਵਜੇ ਫੋਨ ਦੀ ਘੰਟੀ ਵੱਜਦੀ ਆ ਤੇ ਉਹ ਸੁਰਜੀਤ ਸਿੰਘ ਹੁਣ ਵਿਚਾਰਾ ਅੱਧ ਨੀਂਦ ਜਿਹੀ 'ਚ ਸੀਗਾ ਤੇ ਜਾਗੋ ਮੀਚੀ ਜਿਹੀ 'ਚ ਉਹਨੇ ਫੋਨ ਦੇਖਿਆ। ਪਹਿਲਾਂ ਤਾਂ ਉਹਨੂੰ ਐਂ ਸੀ ਵੀ ਬੰਦ ਕਰ ਦਿਆਂ ਕਿਉਂਕਿ ਨੀਂਦ ਚੜ੍ਹੀ ਪਈ ਸੀ। ਫਿਰ ਉਹਨੇ ਸੋਚਿਆ ਵੀ ਇੰਨੀ ਰਾਤ ਨੂੰ ਕਿਹਦਾ ਫੋਨ ਆ। ਚੱਲ ਉਹ ਚੱਕ ਕੇ ਵੇਖਦਾ ਤਾਂ ਅੱਗੋਂ ਉਹਦੀ ਧੀ ਦਾ ਨੰਬਰ ਹੁੰਦਾ। ਉਹ ਭੱਜ ਕੇ ਘਬਰਾਹਟ ਦੇ ਵਿੱਚ ਫੋਨ ਚੱਕਦਾ, ਕਹਿੰਦਾ, ਹੈਲੋ ਨਵਦੀਪ। ਤਾਂ ਅੱਗੋਂ ਕਿਸੇ ਬੰਦੇ ਦੀ ਆਵਾਜ਼ ਆਉਂਦੀ ਆ ਤੇ ਉਹ ਕਹਿੰਦਾ ਵੀ ਇਹ ਨੰਬਰ ਜਿਹਦਾ ਵੀ ਜਿਹੜੀ ਕੁੜੀ ਆ ਉਹ ਤੁਹਾਡੀ ਕੀ ਲੱਗਦੀ ਆ? ਉਹ ਕਹਿੰਦਾ ਵੀ ਮੇਰੀ ਧੀ ਆ, ਵੀ ਤੂੰ ਕੌਣ ਹੈ? ਉਹ ਕਹਿੰਦਾ ਵੀ ਮੈਂ ਨਹੀਂ ਜਾਣਦਾ ਵੀ ਤੁਹਾਡੀ ਧੀ ਨੂੰ ਜਾਂ ਤੁਹਾਨੂੰ, ਵੀ ਮੈਂ ਤਾਂ ਫੋਨ ਤੋਂ ਫੋਨ ਕਰ ਰਿਹਾ ਗਾ, ਵੀ ਕੁੜੀ ਨੇ ਪਾਪਾ ਜੀ ਭਰਿਆ ਹੋਇਆ ਸੀ, ਵੀ ਮੈਂ ਤਾਂ ਆਈਡੀਆ ਲਾ ਰਿਹਾ। ਤੇ ਉਹ ਕਹਿੰਦਾ ਵੀ ਹੈ ਤੂੰ ਕੌਣ, ਮੇਰੀ ਧੀ ਕਿੱਥੇ ਆ? ਉਹ ਕਹਿੰਦਾ ਵੀ ਮੈਂ ਤਾਂ ਮਾਨਸਾ ਦੇ ਸਰਕਾਰੀ ਹਸਪਤਾਲ ਤੋਂ ਗੱਲ ਕਰ ਰਿਹਾ, ਤੁਹਾਡੀ ਧੀ ਦੀ ਜਿਹੜੀ ਲਾਸ਼ ਪਈ ਆ, ਐਕਸੀਡੈਂਟ ਹੋਇਆ ਬਹੁਤ ਬੁਰੀ ਤਰ੍ਹਾਂ, ਐਮਰਜੈਂਸੀ ਦੇ ਵਿੱਚ ਆਏ ਸੀ ਤੇ ਇਲਾਜ ਦੇ ਦੌਰਾਨ ਹੀ ਮੌਤ ਹੋ ਗਈ, ਵੀ ਤੁਸੀਂ ਆਪਣੀ ਧੀ ਦੀ ਲਾਸ਼ ਆ ਜਿਹੜੀ ਉਹ ਲੈ ਜਾਓ। ਸੁਰਜੀਤ ਸਿੰਘ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਆ। ਉਹ ਕਹਿੰਦਾ ਵੀ ਮਾਨਸਾ ਹਸਪਤਾਲ 'ਚ ਮੇਰੀ ਧੀ ਦੀ ਲਾਸ਼ ਕਿਵੇਂ ਆ ਗਈ? ਮੇਰੀ ਧੀ ਤਾਂ ਕੈਨੇਡਾ ਗਈ ਸੀ। ਉਹ ਕਹਿੰਦਾ ਵੀ ਮੈਨੂੰ ਨਹੀਂ ਕੁਛ ਵੀ ਪਤਾ, ਦੇਖੋ ਇਹੋ ਜਿਹੀ ਕੁੜੀ ਆ, ਪਤਲੀ ਜਿਹੀ, ਚੂੜਾ ਪਾਇਆ ਹੋਇਆ, ਸੰਧੂਰ ਭਰਿਆ ਹੋਇਆ, ਨਵਾਂ ਵਿਆਹ ਹੋਇਆ ਲੱਗਦਾ, ਵੀ ਤੁਸੀਂ ਆ ਕੇ ਲਾਸ਼ ਪਛਾਣੋ। ਤਾਂ ਜਿਹੜਾ ਸੁਰਜੀਤ ਸਿੰਘ ਆ ਉਹ ਕਹਿੰਦਾ ਵੀ ਮੇਰੀ ਧੀ ਨਹੀਂ ਹੋ ਸਕਦੀ ਤੇ ਉਹ ਕਹਿੰਦਾ ਵੀ ਮੈਨੂੰ ਨਹੀਂ ਪਤਾ, ਤੁਸੀਂ ਆਓ। ਚੀਕਾਂ ਮਾਰਨ ਲੱਗ ਜਾਂਦਾ। ਉਹਦੇ ਘਰ ਵਾਲੀ ਤੇ ਉਹਦਾ ਬੇਟਾ ਉੱਠ ਜਾਂਦੇ ਆ, ਉਹ ਪੁੱਛਦੇ ਆ ਵੀ ਕੀ ਹੋਇਆ। ਉਹ ਰੋਂਦਾ ਰੋਂਦਾ ਦੱਸਦਾ ਵੀ ਆਪਣੀ ਨਵਦੀਪ ਤਾਂ ਇਸ ਦੁਨੀਆ ਤੋਂ ਚਲੀ ਗਈ। ਉਹ ਕਹਿੰਦੇ ਵੀ ਐਂ ਕਿਵੇਂ ਹੋ ਸਕਦਾ? ਤੇ ਉਹ ਕਹਿੰਦਾ ਵੀ ਵੱਡੀ ਗੱਲ ਤਾਂ ਇਹ ਆ ਵੀ ਮਾਨਸਾ ਪਈ ਆ ਉਹਦੀ ਲਾਸ਼। ਜਦੋਂ ਉਹ ਰੋਣ ਲੱਗ ਜਾਂਦੇ ਆ ਸਾਰਾ ਟੱਬਰ ਹਨਾ, ਆਂਢੀ ਗੁਆਂਢੀਆਂ ਨੂੰ ਗੱਲਾਂ ਸੁਣ ਜਾਂਦੀਆਂ, ਪਿੰਡਾਂ ਦੇ ਵਿੱਚ ਤਾਂ ਰੌਲਾ ਰੱਪਾ ਸੁਣ ਹੀ ਜਾਂਦਾ ਗਾ। ਆਂਢ ਗੁਆਂਢ ਆ ਉਹ ਵੀ ਇਕੱਠਾ ਹੁੰਦਾ, ਉਹ ਪੁੱਛਦੇ ਆ ਵੀ ਕੀ ਗੱਲ ਹੋ ਗਈ। ਤੇ ਸੁਰਜੀਤ ਸਿੰਘ ਦੇ ਘਰ ਵਾਲੀ ਰੋਂਦੀ ਰੋਂਦੀ ਦੱਸਦੀ ਆ ਵੀ ਸਾਡੀ ਧੀ ਆ ਜਿਹੜੀ ਉਹ ਇਸ ਦੁਨੀਆ 'ਚ ਨਹੀਂ ਰਹੀ। ਉਹ ਕਹਿੰਦੇ ਵੀ ਕੀ ਹੋ ਗਿਆ? ਕਹਿੰਦੇ ਵੀ ਸਾਨੂੰ ਤਾਂ ਆਪ ਨਹੀਂ ਪਤਾ, ਵੀ ਮਾਨਸਾ ਤੋਂ ਕਾਲ ਆਈ ਆ ਸਰਕਾਰੀ ਹਸਪਤਾਲ 'ਚੋਂ। ਉਹ ਕਹਿੰਦੇ ਵੀ ਮਾਨਸਾ ਕਿਵੇਂ? ਉਹ ਕਹਿੰਦੇ ਵੀ ਸਾਨੂੰ ਤਾਂ ਆਪ ਇਹੀ ਨਹੀਂ ਸਮਝ ਆਉਂਦੀ। ਚਲੋ ਭਾਈ ਇੱਕ ਗੱਡੀ ਆਂਢੀ ਗੁਆਂਢੀ ਕੱਢਦੇ ਆ ਤੇ ਚਲੋ ਉਹ ਸਾਰੇ ਜਾਣੇ ਇਕੱਠੇ ਹੋ ਕੇ ਜਦੋਂ ਹਸਪਤਾਲ ਜਾਂਦੇ ਆ ਤੇ ਅੱਗੋਂ ਹਸਪਤਾਲ ਦੇ ਵਿੱਚ ਨਵਦੀਪ ਦੀ ਲਾਸ਼ ਇੱਕ ਬੈਂਚ ਤੇ ਪਈ ਹੁੰਦੀ ਆ। ਜਦੋਂ ਉਹ ਜਾ ਕੇ ਵੇਖਦੇ ਆ, ਉਹਨਾਂ ਦੀ ਧੀ ਨਵਦੀਪ ਹੀ ਹੁੰਦੀ ਆ। ਉਹਦੇ ਚੂੜਾ ਪਾਇਆ ਹੁੰਦਾ, ਸੰਧੂਰ ਭਰਿਆ ਹੁੰਦਾ, ਵੀ ਥੋੜ੍ਹੇ ਦਿਨ ਹੀ ਹੋਏ ਹੁੰਦੇ ਆ ਜਿਵੇਂ ਵਿਆਹ ਨੂੰ। ਤੇ ਇਹ ਸੁਣ ਕੇ ਵੇਖ ਕੇ ਸੁਰਜੀਤ ਸਿੰਘ ਭੁੱਬੀ ਰੋਂਦਾ ਤੇ ਉਹ ਉਹਨਾਂ ਨੂੰ ਪੁੱਛਦਾ ਹਨਾ ਉੱਥੇ ਹਸਪਤਾਲ ਵਾਲਿਆਂ ਨੂੰ ਵੀ ਇਹ ਕਿੱਥੋਂ ਮਿਲੀ, ਕਿਵੇਂ ਆਈ? ਉਹ ਕਹਿੰਦੇ ਵੀ ਸਾਨੂੰ ਨਹੀਂ ਪਤਾ, ਵੀ ਸਾਡੇ ਕੋਲ ਤਾਂ ਇੱਥੇ ਉਹ ਮੁੰਡਾ ਲੈ ਕੇ ਆਇਆ। ਇੱਕ ਮੁੰਡਾ ਗਾ ਸਾਈਡ ਤੇ ਖੜਾ ਹੁੰਦਾ। ਸੁਰਜੀਤ ਸਿੰਘ ਉਸ ਮੁੰਡੇ ਕੋਲ ਜਾਂਦਾ ਰੋਂਦਾ ਰੋਂਦਾ, ਮਗਰ ਹੀ ਉਹਦੇ ਘਰ ਵਾਲੀ ਜਾਂਦੀ ਆ। ਉਹ ਕਹਿੰਦੇ ਵੀ ਤੂੰ ਕੌਣ ਆ ਭਾਈ, ਵੀ ਤੂੰ ਇਹਨਾਂ ਨੂੰ ਕਿੱਥੋਂ ਲੈ ਕੇ ਆਇਆ, ਕੀ ਆ ਵੀ? ਤਾਂ ਉਹ ਮੁੰਡਾ ਦੱਸਦਾ ਵੀ ਜਿਹੜੀ ਤੁਹਾਡੀ ਧੀ ਆ ਇਹ ਨਵਦੀਪ ਕੌਰ, ਇਹ ਪਿਛਲੇ ਹਫ਼ਤੇ ਹੀ ਕੈਨੇਡਾ ਤੋਂ ਆਈ ਸੀ ਤੇ ਇਹਨੇ ਮੇਰੇ ਤਾਏ ਦੇ ਮੁੰਡੇ ਨਾਲ ਕੋਰਟ ਮੈਰਿਜ ਕੀਤੀ ਸੀ। ਉਹ ਕਹਿੰਦੇ ਵੀ ਤੇਰੇ ਤਾਏ ਦਾ ਮੁੰਡਾ ਕਿੱਥੇ ਆ? ਉਹ ਕਹਿੰਦਾ ਵੀ ਉਹਦੀ ਲਾਸ਼ ਪਰੇ ਪਈ ਆ, ਉਹ ਇਸ਼ਾਰਾ ਕਰਦਾ।
ਤੇ ਫਿਰ ਉਹਦਾ ਪਿਓ ਪੁੱਛਦਾ ਵੀ ਕੀ ਹੋ ਗਿਆ, ਤਾਂ ਉਹ ਮੁੰਡਾ ਦੱਸਦਾ ਵੀ ਤੁਹਾਡੀ ਕੁੜੀ ਨੇ ਜਦੋਂ ਵਿਆਹ ਕਰਾਇਆ ਤੇ ਹੁਣ ਵੀ ਇਹਦੀ ਫਾਈਲ ਲੱਗੀ ਹੋਈ ਸੀਗੀ ਤੇ ਇਹਨਾਂ ਦਾ ਵੀਜ਼ਾ ਆ ਜਾਣਾ ਸੀ ਥੋੜ੍ਹੇ ਦਿਨਾਂ ਬਾਅਦ ਹੀ, ਵੀ ਇਹਨੂੰ ਲੈ ਕੇ ਜਾਣਾ ਸੀ ਇਹਨੇ ਆਪਦੇ ਘਰ ਵਾਲੇ, ਤੇ ਵੀ ਇਹ ਖਰੀਦਦਾਰੀ ਕਰਦੇ ਫਿਰਦੇ ਸੀ, ਵੀ ਰਾਤ ਨੂੰ ਲੇਟ ਹੋ ਗਏ ਤੇ ਗੱਡੀ ਹੈ ਜਿਹੜੀ ਉਹਦਾ ਐਕਸੀਡੈਂਟ ਹੋ ਗਿਆ, ਟਰੱਕ ਵਾਲਾ ਜਿਹੜਾ ਉਹ ਫੇਟ ਮਾਰ ਗਿਆ ਤੇ ਸੱਟਾਂ ਇਹਨਾਂ ਦੇ ਕਾਫੀ ਲੱਗੀਆਂ, ਵੀ ਮੈਂ ਹੀ ਲੈ ਕੇ ਆਇਆ, ਵੀ ਮੈਂ ਗੱਡੀ ਦੇ ਵਿੱਚ ਪਿੱਛੇ ਬੈਠਾ ਸੀ, ਇਹ ਅੱਗੇ ਸੀਗੇ, ਵੀ ਇਹਨਾਂ ਦੀ ਮੌਤ ਹੋ ਗਈ। ਤਾਂ ਸੁਰਜੀਤ ਸਿੰਘ ਆ ਜਿਹੜਾ ਉਹ ਆਪਣੀ ਧੀ ਨੂੰ ਬਹੁਤ ਲਾਹਨਤਾਂ ਪਾਉਂਦਾ ਤੇ ਕਹਿੰਦਾ ਵੀ ਤੂੰ ਜੇ ਇਹ ਕੰਮ ਹੀ ਕਰਨਾ ਸੀ ਤੇ ਮੈਂ ਤੇਰੇ 'ਤੇ ਇੰਨਾ ਪੈਸਾ ਲਾਇਆ ਤੇ ਇੰਨਾ ਕਰਜ਼ਈ ਕੀਤਾ, ਵੀ ਹੁਣ ਤੇਰੇ ਕੋਲੇ ਪੈਸਾ ਕਿੱਥੋਂ ਆ ਗਿਆ, ਬਾਹਰੋਂ ਆਈ ਤੂੰ ਵਿਆਹ ਕਰਾਇਆ, ਵੀ ਹੁਣ ਟਿਕਟ ਦੇ ਪੈਸੇ ਕਿੱਥੋਂ ਆ ਗਏ, ਵੀ ਰਹਿੰਦੀ ਖੂੰਹਦੀ ਸਾਡੀ ਬਦਨਾਮੀ। ਚਲੋ ਭਾਈ ਆਂਢੀ ਗੁਆਂਢੀ ਆ ਜਿਹੜੇ ਉਹ ਵੀ ਹੈਰਾਨ ਰਹਿ ਜਾਂਦੇ ਆ ਤੇ ਸੁਰਜੀਤ ਸਿੰਘ ਰੋਂਦਾ ਝੱਲਿਆ ਨਹੀਂ ਜਾਂਦਾ। ਉਹਦੇ ਕੀਰਨੇ ਤੇ ਉਹਦੀ ਮਾਂ ਦੇ ਕੀਰਨਿਆਂ ਦੇ ਵਿੱਚ ਦੁੱਖ ਘੱਟ ਤੇ ਲਾਹਨਤਾਂ ਵੱਧ ਹੁੰਦੀਆਂ ਨੇ। ਫਿਰ ਉਹ ਹਸਪਤਾਲ ਵਾਲੇ ਕਹਿੰਦੇ ਆ ਵੀ ਅਸੀਂ ਪੋਸਟਮਾਰਟਮ ਕਰਨਾ ਤੇ ਉਸ ਤੋਂ ਬਾਅਦ ਤੁਸੀਂ ਲਾਸ਼ ਆ ਜਿਹੜੀ ਲੈ ਜਿਓ। ਸੁਰਜੀਤ ਸਿੰਘ ਹਸਪਤਾਲ ਵਾਲਿਆਂ ਨੂੰ ਸਾਫ਼ ਤੌਰ 'ਤੇ ਮਨ੍ਹਾ ਕਰ ਦਿੰਦਾ, ਕਹਿੰਦਾ ਵੀ ਮੈਂ ਇਹਦੀ ਲਾਸ਼ ਨਹੀਂ ਲੈ ਕੇ ਜਾਣੀ, ਅੱਜ ਤੋਂ ਬਾਅਦ ਇਹ ਮੇਰੀ ਧੀ ਨਹੀਂ, ਇਹ ਤਾਂ ਉਸ ਦਿਨ ਹੀ ਮੇਰੀ ਧੀ ਨਹੀਂ ਰਹੀ ਸੀ ਜਿਸ ਦਿਨ ਇਹਨੇ ਮੈਨੂੰ ਧੋਖਾ ਦੇ ਕੇ ਮੇਰੀਆਂ ਅੱਖਾਂ ਦੇ ਵਿੱਚ ਘੱਟਾ ਪਾ ਕੇ ਉਸ ਮੁੰਡੇ ਨਾਲ ਵਿਆਹ ਕਰਾ ਲਿਆ ਸੀ। ਜੇ ਉਸ ਮੁੰਡੇ ਨਾਲ ਵਿਆਹ ਕਰਾਉਣਾ ਸੀ ਤੇ ਮੈਂ ਕਿਹੜਾ ਮਨ੍ਹਾ ਕਰਦਾ ਸੀ, ਮੇਰੇ ਨਾਲ ਗੱਲ ਤਾਂ ਕਰਦੀ, ਵੀ ਮੈਨੂੰ ਇੰਨੇ ਧੋਖੇ 'ਚ ਰੱਖਿਆ, ਵੀ ਮੈਂ ਤਾਂ ਆਪਣੇ ਪੁੱਤ ਦੀ ਜ਼ਮੀਨ ਜਾਇਦਾਦ ਵੇਚ ਕੇ ਇਹਦੇ 'ਤੇ ਲਾ ਬੈਠਾ। ਤੇ ਉਹੀ ਗੱਲ ਹੋਈ ਵੀ ਮੈਨੂੰ ਤਾਂ ਮੇਰੇ ਰਿਸ਼ਤੇਦਾਰਾਂ ਨੇ ਵੀ ਕਿਹਾ ਸੀ, ਵੀ ਦੂਜੀ ਗੱਲ ਮੈਂ ਤਾਂ ਸਮਾਜ ਦੇ ਵਿੱਚ ਮੂੰਹ ਦਿਖਾਉਣ ਜੋਗਾ ਨਹੀਂ ਰਿਹਾ। ਚਲ ਭਾਈ ਲੋਕ ਉਹਨੂੰ ਦਿਲਾਸੇ ਦਿੰਦੇ ਆ ਤੇ ਉਸ ਤੋਂ ਬਾਅਦ ਹਸਪਤਾਲ ਵਾਲੇ ਕਹਿੰਦੇ ਆ ਵੀ ਇਹਦੀ ਲਾਸ਼ ਫਿਰ ਕੌਣ ਲੈ ਕੇ ਜਾਊ? ਉਹ ਕਹਿੰਦਾ ਵੀ ਉਸੇ ਮੁੰਡੇ ਦੇ ਘਰ ਦੇ ਲੈ ਕੇ ਜਾਣਗੇ ਜਿਹੜਾ ਮੁੰਡਾ ਇਹਦਾ ਪਤੀ ਸੀ, ਵੀ ਹੁਣ ਮੇਰਾ ਤਾਂ ਇਹਦੇ ਨਾਲ ਕੋਈ ਰਿਸ਼ਤਾ ਨਹੀਂ। ਉਸ ਤੋਂ ਬਾਅਦ ਫਿਰ ਜਿਹੜਾ ਉਹ ਮੁੰਡਾ ਖੜ੍ਹਾ ਹੁੰਦਾ ਉਹ ਦੱਸਦਾ ਸੁਰਜੀਤ ਸਿੰਘ ਨੂੰ ਵੀ ਮੈਂ ਇਹਦੀ ਮੰਮੀ ਨੂੰ ਫੋਨ ਕੀਤਾ, ਮਤਲਬ ਆਪਦੀ ਤਾਈ ਨੂੰ, ਵੀ ਉਹ ਆ ਰਹੀ ਆ। ਥੋੜ੍ਹੇ ਟਾਈਮ ਬਾਅਦ ਮੁੰਡੇ ਦੀ ਮਾਂ ਵੀ ਆ ਜਾਂਦੀ ਆ ਤੇ ਸੁਰਜੀਤ ਸਿੰਘ ਆ ਜਿਹੜਾ ਤੇ ਉਹਦੇ ਘਰ ਵਾਲੀ ਉਸ ਔਰਤ ਨੂੰ ਕਹਿੰਦੇ ਆ ਵੀ ਇਹਦੀ ਲਾਸ਼ ਹੁਣ ਤੂੰ ਹੀ ਲੈ ਕੇ ਜਾਈਂ, ਵੀ ਤੇਰੀ ਨੂੰਹ ਸੀ ਇਹ। ਉਹ ਕਹਿੰਦੀ ਵੀ ਮੈਨੂੰ ਕਿਹੜਾ ਇਹਨਾਂ ਨੇ ਦੱਸਿਆ ਸੀ, ਵੀ ਮੈਨੂੰ ਤਾਂ ਹੁਣ ਪਤਾ ਲੱਗਿਆ ਵੀ ਆਹ ਕੰਮ ਕਰੀ ਬੈਠੇ ਹੈਗੇ। ਤੇ ਉਹ ਫਿਰ ਚਾਚੇ ਦੇ ਮੁੰਡੇ ਨੂੰ ਕਹਿੰਦੇ ਆ ਉਹਨੂੰ ਵੀ ਤੂੰ ਤਾਂ ਘੱਟੋ ਘੱਟ ਦੱਸਣਾ ਸੀ। ਉਹ ਕਹਿੰਦਾ ਵੀ ਹੁਣ ਮੈਂ ਕੀ ਦੱਸਦਾ, ਵੀ ਮੇਰੇ ਕੋਲੇ ਕਿਹੜਾ ਤੁਹਾਡਾ ਕੋਈ ਕਿਸੇ ਦਾ ਨੰਬਰ ਸੀ। ਤਾਂ ਉਹਦੀ ਤਾਈ ਕਹਿੰਦੀ ਵੀ ਘੱਟੋ ਘੱਟ ਤੂੰ ਮੈਨੂੰ ਤਾਂ ਦੱਸ ਦਿੰਦਾ। ਤੇ ਉਹ ਕਹਿੰਦਾ ਵੀ ਮੇਰੇ ਤੋਂ ਇਹੀ ਵੱਡੀ ਗਲਤੀ ਹੋ ਗਈ। ਫਿਰ ਉਹ ਵਿਚਾਰੀ ਰੋਂਦੀ ਆ, ਉਹ ਦੱਸਦੀ ਆ ਸੁਰਜੀਤ ਸਿੰਘ ਨੂੰ ਕਿ ਮੈਂ ਤਾਂ ਇੱਕ ਵਿਧਵਾ ਔਰਤ ਆ, ਵੀ ਮੇਰੇ ਮੁੰਡੇ ਵਾਸਤੇ ਤਾਂ ਕਨੇਡਾ ਵਾਲੀਆਂ ਕੁੜੀਆਂ ਦੇ ਰਿਸ਼ਤੇ ਆਏ ਸੀ, ਵੀ ਮੇਰੀਆਂ ਭੈਣਾਂ ਕਨੇਡਾ 'ਚ ਹੀ ਆ, ਵੀ ਮੈਂ ਤਾਂ ਬਹੁਤ ਛੋਟੀ ਉਮਰ 'ਚ ਵਿਧਵਾ ਹੋ ਗਈ ਸੀ ਤਾਂ ਮੈਂ ਤਾਂ ਇਹਦੇ ਸਹਾਰੇ ਆਪਦੀ ਜਿਹੜੀ ਉਮਰ ਕੱਢੀ ਸੀ, ਵੀ ਚੱਲ ਇਹ ਵੱਡਾ ਹੋ ਜਾਊਗਾ, ਮੈਨੂੰ ਇਹਦਾ ਸੁੱਖ ਹੋਊ। ਮੈਨੂੰ ਕੀ ਪਤਾ ਸੀ ਵੀ ਇਹਨੇ ਆਹ ਚੰਦ ਚਾੜ੍ਹ ਦੇਣਾ, ਵੀ ਮਰਿਆ ਵੀ ਉਹ ਵੀ ਚੱਜ ਦੀ ਮੌਤ ਤਾਂ ਮਰਦਾ, ਵੀ ਮਰਦਾ ਮਰਦਾ ਮੈਨੂੰ ਐਡਾ ਵੱਡਾ ਜਿਹੜੀ ਇਹ ਸਜ਼ਾ ਦੇ ਗਿਆ।
ਚੱਲ ਭਈ ਉਸ ਤੋਂ ਬਾਅਦ ਜਿਹੜੇ ਉੱਥੇ ਲੋਕ ਹੁੰਦੇ ਆ ਹੋਰ ਹਨਾ ਇਕੱਠੇ ਹੋ ਜਾਂਦੇ ਆ ਵੇਖ ਕੇ ਜਦੋਂ ਇਹੋ ਜਿਹਾ ਮਾਹੌਲ ਹੋਵੇ। ਫਿਰ ਸਾਰੇ ਜਿਹੜੇ ਸੁਰਜੀਤ ਸਿੰਘ ਨੂੰ ਵੀ ਸਮਝਾਉਂਦੇ ਆ, ਉਹਨੂੰ ਕਹਿੰਦੇ ਵੀ ਉਸ ਔਰਤ ਦਾ ਵੀ ਵਿਚਾਰੀ ਦਾ ਕੀ ਕਸੂਰ ਆ, ਵੀ ਤੁਸੀਂ ਦੋਨਾਂ ਦੀਆਂ ਲਾਸ਼ਾਂ ਇਕੱਠੀਆਂ ਹੀ ਲੈ ਜਾਓ ਤੇ ਇਕੱਠੀਆਂ ਭਾਵੇਂ ਇੱਥੇ ਹੀ ਕੱਲ੍ਹ ਨੂੰ ਤੁਸੀਂ ਸ਼ਹਿਰ ਦੇ ਸ਼ਮਸ਼ਾਨ ਘਾਟ ਦੇ ਵਿੱਚ ਹੀ ਤੁਸੀਂ ਇਹਨਾਂ ਦਾ ਸੰਸਕਾਰ ਕਰ ਦਿਓ, ਵੀ ਇਹਨਾਂ ਦੀ ਚੱਲ ਮਿੱਟੀ ਨਾ ਰੋਲੋ, ਜੋ ਇਹਨਾਂ ਨੇ ਗਲਤੀ ਕਰਨੀ ਸੀ ਕਰਤੀ। ਤੇ ਸੁਰਜੀਤ ਸਿੰਘ ਆ ਜਿਹੜਾ ਉਹ ਫਿਰ ਹਸਪਤਾਲ ਦੇ ਵਿੱਚ ਹੀ ਉਸ ਦਿਨ ਉਹ ਰਹਿੰਦੇ ਆ ਰਾਤ ਨੂੰ। ਅਗਲੇ ਦਿਨ ਪੋਸਟਮਾਰਟਮ ਕਰਾਉਣ ਤੋਂ ਬਾਅਦ ਫਿਰ ਉਹ ਕਿਸੇ ਨੂੰ ਨਹੀਂ ਸੱਦਦੇ। ਜਿਹੜੇ ਆਂਢੀ ਗੁਆਂਢੀ ਦੋ ਚਾਰ ਨਾਲ ਹੁੰਦੇ ਆ, ਚਲੋ ਉਹ ਵੀ ਅਗਲਾ ਕਹਿੰਦਾ ਦੁੱਖ ਦੇ ਵਿੱਚ ਸ਼ਰੀਕ ਹੋਣਾ, ਭਾਵੇਂ ਕਿ ਅਗਲਾ ਬਾਅਦ ਦੇ ਵਿੱਚ ਗੱਲਾਂ ਹੀ ਕਰੇ, ਪਰ ਇੱਕ ਵਾਰੀ ਤਾਂ ਸਾਥ ਦਿੰਦਾ ਹੀ ਆ ਨਾ। ਫਿਰ ਉਹਨਾਂ ਦੋਨਾਂ ਦੀਆਂ ਲਾਸ਼ਾਂ ਦਾ ਇਕੱਠੀਆਂ ਦਾ ਹੀ ਅੰਤਿਮ ਸੰਸਕਾਰ ਉਸੇ ਸ਼ਹਿਰ ਦੇ ਵਿੱਚ ਕਰ ਦਿੱਤਾ ਜਾਂਦਾ, ਦੋਨਾਂ ਨੂੰ ਪਿੰਡ ਨਹੀਂ ਲਿਜਾਇਆ ਜਾਂਦਾ। ਤੇ ਫਿਰ ਕਿੰਨਾ ਟਾਈਮ ਸੁਰਜੀਤ ਸਿੰਘ ਤੇ ਉਹਦੀ ਪਤਨੀ ਇਸ ਸਦਮੇ ਦੇ ਵਿੱਚ ਰਹਿੰਦੇ ਆ। ਹੁਣ ਤਾਂ ਉਹ ਵਿਚਾਰੇ ਮੌਤ ਤੱਕ ਹੀ ਸਦਮੇ ਦੇ ਵਿੱਚ ਰਹਿਣਗੇ। ਤੇ ਉਹਨਾਂ ਦੀ ਉਮੀਦ ਸੀ ਜਿਹੜੀ ਕਿ ਕਦੇ ਸਾਡੀ ਧੀ ਪੱਕੀ ਹੋਊਗੀ, ਸਾਨੂੰ ਬੁਲਾਊਗੀ ਜਾਂ ਸਾਡੀ ਜ਼ਿੰਦਗੀ ਸੰਵਰ ਜੂਗੀ, ਇਸ ਗੱਲ ਦਾ ਉਹਨਾਂ ਨੂੰ ਮਤਲਬ ਭੁਲੇਖਾ ਨਿਕਲ ਜਾਂਦਾ। ਫਿਰ ਉਹ ਆਪਣੇ ਪੁੱਤਰ ਨੂੰ ਇਹੀ ਸਮਝਾਉਂਦੇ ਆ ਕਿ ਪੁੱਤ, ਇਹਨੇ ਤਾਂ ਜੋ ਗਲਤੀ ਕਰਨੀ ਸੀ ਕਰਤੀ, ਤੂੰ ਕਦੇ ਵੀ ਕਿਸੇ ਮਾੜੇ ਰਾਹ ਵੱਲ ਜਾਂ ਗਲਤ ਕੰਮ ਵੱਲ ਨਾ ਪਈਂ, ਵੀ ਸਾਡਾ ਤਾਂ ਬੁਢਾਪਾ ਜਮੇ ਹੀ ਰੁਲ ਜੂ, ਵੀ ਹੁਣ ਤਾਂ ਸਾਡੀਆਂ ਆਸਾਂ ਤੇਰੇ ਤੇ ਹੀ ਆ। ਤੇ ਕਹਿੰਦੇ ਜੇ ਪਰਿਵਾਰ ਦਾ ਕੋਈ ਇੱਕ ਬੱਚਾ ਕੋਈ ਇਹੋ ਜਿਹੀ ਗਲਤੀ ਕਰਦੇ ਤਾਂ ਦੂਜਾ ਬੱਚਾ ਉਹਨੂੰ ਵੇਖ ਕੇ ਸਮਝ ਜਾਂਦਾ। ਵੈਸੇ ਵੀ ਸੁਰਜੀਤ ਸਿੰਘ ਦਾ ਮੁੰਡਾ ਬਹੁਤ ਨਰਮ ਸੁਭਾਅ ਦਾ ਸੀ। ਉਹ ਆਪਣੇ ਪਾਪਾ ਨੂੰ ਕਹਿੰਦਾ ਵੀ ਪਾਪਾ, ਮੈਂ ਕੋਈ ਇਹੋ ਜਿਹਾ ਕੰਮ ਨਹੀਂ ਕਰੂੰ ਜਿਹਦੇ ਨਾਲ ਸਮਾਜ ਦੇ ਵਿੱਚ ਤੁਹਾਡੀ ਬਦਨਾਮੀ ਹੋਵੇ। ਵੀ ਕੁੜੀਆਂ ਆਪਣੇ ਮਾਂ ਪਿਓ ਦੀ ਦਿੱਤੀ ਆਜ਼ਾਦੀ ਦਾ, ਖੁੱਲ੍ਹ ਦਾ, ਪਿਆਰ ਦਾ ਨਜਾਇਜ਼ ਫਾਇਦਾ ਉਠਾਉਂਦੀਆਂ ਨੇ ਤੇ ਪਤਾ ਨਹੀਂ ਬਾਹਰੇ ਬਾਹਰ ਕੀ ਕਰਦੀਆਂ ਫਿਰਦੀਆਂ ਰਹਿੰਦੀਆਂ। ਹੁਣ ਦੇਖੋ, ਕਿਸੇ ਵੀ ਇਨਸਾਨ ਦੀ ਆਪਾਂ ਰਾਖੀ ਤਾਂ ਨਹੀਂ ਰੱਖ ਸਕਦੇ, ਇੱਕ ਵਿਸ਼ਵਾਸ ਹੁੰਦਾ ਰਿਸ਼ਤੇ ਦੇ ਵਿੱਚ, ਤੇ ਜੇ ਇਹ ਵਿਸ਼ਵਾਸ ਖਤਮ ਹੋ ਜੇ ਫਿਰ ਰਿਸ਼ਤੇ ਆ ਜਿਹੜੇ ਉਹ ਵੀ ਤਾਰ-ਤਾਰ ਹੋ ਜਾਂਦੇ ਆ ਤੇ ਵਿਸ਼ਵਾਸ ਵੀ ਤਾਰ-ਤਾਰ ਹੋ ਜਾਂਦਾ। ਕੀ ਨੇ ਤੁਹਾਡੇ ਇਸ ਕਹਾਣੀ ਬਾਰੇ ਵਿਚਾਰ, ਤੁਸੀਂ ਕਮੈਂਟ ਬਾਕਸ ਵਿੱਚ ਜ਼ਰੂਰ ਰੱਖਿਓ। ਹੁਣ ਆਪਾਂ ਜਾਂਦੇ ਜਾਂਦੇ ਕੱਲ੍ਹ ਵਾਲੀ ਕਹਾਣੀ ਦੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਹਾਂਜੀ ਦੋਸਤੋ, ਆਪਣੀ ਕੱਲ੍ਹ ਵਾਲੀ ਕਹਾਣੀ ਤੇ ਜੋ ਕਮੈਂਟ ਆਏ ਨੇ ਉਹ ਆਪਾਂ ਪੜ੍ਹਨ ਲੱਗੇ ਹਾਂ, ਪਰ ਉਹਨਾਂ ਕਮੈਂਟ ਪੜ੍ਹਨ ਤੋਂ ਪਹਿਲਾਂ ਮੇਰੀ ਪਿਆਰੀ ਧੀ ਇਸ਼ਮੀਤ ਕੌਰ ਸੇਖੋਂ, ਉਹ ਮੇਰੇ ਨਾਲ ਨਾਰਾਜ਼ ਰਹਿੰਦੀ ਆ। ਉਹ ਕਹਿੰਦੀ ਕਿ ਆਂਟੀ ਮੇਰਾ ਨਾਮ ਨਹੀਂ ਬੋਲਦੇ। ਉਹ ਕਹਾਣੀ ਸੁਣਦੀ ਆ, ਜਦੋਂ ਮੈਂ ਉਹਦਾ ਨਾਮ ਨਹੀਂ ਬੋਲਦੀ ਤਾਂ ਉਹਨੂੰ ਨਿਰਾਸ਼ਾ ਹੁੰਦੀ ਆ। ਪਰ ਕਿਉਂਕਿ ਕਈ ਵਾਰ ਕਮੈਂਟ ਨਹੀਂ ਆਇਆ ਹੁੰਦਾ ਹਨਾ ਉਹਦਾ, ਉਹਨੂੰ ਮਤਲਬ ਕਮੈਂਟ ਨਹੀਂ ਕਰਨਾ ਆਉਂਦਾ ਤੇ ਫਿਰ ਰਹਿ ਜਾਂਦਾ। ਤੇ ਕੱਲ੍ਹ ਉਹਨੇ ਮੈਨੂੰ ਮੈਸੇਜ ਕੀਤਾ ਕਿ ਕਿਰਨਾ ਆਂਟੀ, ਤੁਹਾਨੂੰ ਕਿਉਂ ਨਹੀਂ ਪਤਾ ਲੱਗਦਾ ਵੀ ਮੈਨੂੰ ਕਮੈਂਟ ਨਹੀਂ ਕਰਨਾ ਆਉਂਦਾ, ਤੁਸੀਂ ਮੇਰਾ ਨਾਮ ਹੀ ਨਹੀਂ ਬੋਲਦੇ।
ਫਿਰ ਮੈਨੂੰ ਨਾ ਇਸ ਗੱਲ ਦਾ ਬੜਾ ਮਤਲਬ ਦੁੱਖ ਹੋਇਆ ਕਿ ਮੇਰੀ ਧੀ ਮੇਰੇ ਨਾਲ ਨਾਰਾਜ਼ ਹੁੰਦੀ ਹੈ ਵੀ ਨਾਂ ਨਹੀਂ ਬੋਲਦੇ। ਇਸ ਲਈ ਅੱਜ ਮੈਂ ਯਾਦ ਰੱਖਿਆ ਵੀ ਸਾਰਿਆਂ ਤੋਂ ਪਹਿਲਾਂ ਮੈਂ ਇਸ਼ਮੀਤ ਕੌਰ ਸੇਖੋਂ ਦਾ ਨਾਮ ਹੀ ਬੋਲਣਾ। ਮੇਰੀ ਧੀ ਇਸ਼ਮੀਤ ਕੌਰ ਸੇਖੋਂ ਮੇਰੀਆਂ ਸਾਰੀਆਂ ਕਹਾਣੀਆਂ ਸੁਣਦੀ ਆ ਤੇ ਉਹ ਮੇਰੇ ਨਾਲ ਨਾਰਾਜ਼ ਵੀ ਹੋ ਜਾਂਦੀ ਆ। ਅੱਜ ਮੇਰੀ ਧੀ ਆ, ਮੇਰੇ ਨਾਲ ਨਾਰਾਜ਼ ਨਹੀਂ ਹੋਊਗੀ, ਹਨਾ ਪੁੱਤਰ? ਚਲੋ, ਅੱਜ ਮੈਂ ਸਾਰਿਆਂ ਤੋਂ ਪਹਿਲਾਂ ਤੁਹਾਡਾ ਨਾਮ ਬੋਲਿਆਗਾ ਤੇ ਜਦੋਂ ਮੈਂ ਤੁਹਾਡਾ ਨਾਮ ਬੋਲਣਾ ਭੁੱਲ ਜਾਂਦੀ ਹਾਂ ਤਾਂ ਪੁੱਤ ਮੈਨੂੰ ਮਾਫ ਕਰ ਦਿਆ ਕਰੋ। ਤੇ ਅੱਗੇ ਅੱਗੇ ਜਿਹਦਾ ਕਮੈਂਟ ਹੈ ਵੀਰਪਾਲ ਬਰਾੜ, ਬਹੁਤ ਜ਼ਿਆਦਾ ਦਰਦ ਭਰੀ ਕਹਾਣੀ ਹੈ ਗੁੱਡੀ ਦੀ। ਰਾਜਕੁਮਾਰ, ਬਹੁਤ ਦੁੱਖ ਭਰੀ ਗੁੱਡੀ ਦੀ ਜ਼ਿੰਦਗੀ ਬਿਆਨ ਕਰਦੀ ਵਧੀਆ ਕਹਾਣੀ ਹੈ। ਪਿਰਤਪਾਲ ਸਿੰਘ, ਬਿਲਕੁਲ ਸੱਚ ਹੈ। Manjot Kaur, very nice story. ਅੱਗੇ ਭੁੱਲਾ ਪਿੰਡੀ, ਗੁੱਡ ਬਾਈ ਜੀ, ਸਿਰਾ। ਅੱਗੇ Ajaib Gharat, very sad story sister ਜੀ। Raj, very sad and emotional story. ਅੱਗੇ ਬਨੀਤਾ ਰਾਣੀ, ਬਹੁਤ ਦੁਖੀ ਸਟੋਰੀ ਹੈ। ਅੱਗੇ ਬਾਈ ਜੀ, ਇਹ ਨੇ Harry Deol, very sad story. ਅੱਗੇ ਪ੍ਰਗਟ ਸਿੰਘ ਦੀ ਆਈਡੀ ਤੋਂ, ਮੇਰੀ ਭੈਣ ਗੁਰਮੀਤ ਮਖੂ ਤੋਂ, ਬਹੁਤ ਦੁੱਖ ਵਾਲੀ ਕਹਾਣੀ, ਗੁੱਡੀ ਦੀ ਕਿਸਮਤ ਬਹੁਤ ਮਾੜੀ ਸੀ। ਦੀਦੀ ਜੀ, ਮੈਂ ਬਹੁਤ ਬਿਮਾਰ ਹੋ ਗਈ ਸੀ, ਇਸ ਕਰਕੇ ਮੈਂ ਕਹਾਣੀਆਂ ਨਹੀਂ ਸੁਣੀਆਂ। ਮੈਂ ਅਜੇ ਚੰਗੀ ਤਰ੍ਹਾਂ ਠੀਕ ਨਹੀਂ ਹੋਈ। ਅੱਜ ਤੁਹਾਡੇ ਦੀਦੀ ਜੀ ਸੂਟ ਬਹੁਤ ਸੋਹਣਾ ਪਾਇਆ। ਧੰਨਵਾਦ ਭੈਣੇ। ਸਭ ਤੋਂ ਪਹਿਲਾਂ ਤਾਂ ਤੁਸੀਂ ਆਪਣੀ ਸਿਹਤ ਦਾ ਖਿਆਲ ਰੱਖੋ। ਜਦੋਂ ਆਪਾਂ ਠੀਕ ਹੁੰਨੇ ਆ, ਉਦੋਂ ਹੀ ਆਪਾਂ ਨੂੰ ਸਾਰਾ ਕੁਝ ਚੰਗਾ ਲੱਗਦਾ। ਜਦੋਂ ਆਪਾਂ ਬਿਮਾਰ ਹੋਈਏ ਤਾਂ ਆਪਾਂ ਨੂੰ ਕੁਝ ਵੀ ਚੰਗਾ ਨਹੀਂ ਲੱਗਦਾ, ਕਿਉਂਕਿ ਸਿਹਤ ਠੀਕ ਹੋਣੀ ਜ਼ਰੂਰੀ ਆ। ਦੂਜੀ ਗੱਲ, ਤੁਹਾਨੂੰ ਸੂਟ ਸੋਹਣਾ ਲੱਗਿਆ, ਉਹਦੇ ਲਈ ਤੁਹਾਡਾ ਧੰਨਵਾਦ। ਤੇ ਉਹ ਸੂਟ ਆ ਜਿਹੜਾ, ਉਹ ਮੈਂ ਕੱਲ੍ਹ ਪਹਿਲੇ ਦਿਨ ਹੀ ਪਾਇਆ ਸੀ, ਨਵਾਂ ਬਣਾਇਆ ਸੀ। ਮੈਂ ਤੁਹਾਨੂੰ ਪੂਰੇ ਸੂਟ ਦੀ ਫੋਟੋ ਭੇਜ ਦੂੰਗੀ। ਤੇ ਅੱਗੇ Sukha Singh Sarari, nice to nice my dear sister ਜੀ, good morning, God bless you. ਹਾਂਜੀ, ਧੰਨਵਾਦ ਵੀਰੇ। ਨੱਥਾ ਸਿੰਘ ਦਿਓਲ, ਬਹੁਤ ਹੀ ਜ਼ਿਆਦਾ ਦੁੱਖ ਭਰੀ ਕਹਾਣੀ ਹੈ, ਸੁਣ ਕੇ ਰੋਣ ਨਿਕਲ ਗਿਆ। ਹਾਂਜੀ, ਮੇਰਾ ਵੀ ਮਨ ਮਤਲਬ ਬਹੁਤ ਭਾਵੁਕ ਸੀ ਕਹਾਣੀ ਬੋਲਣ ਵੇਲੇ, ਕਿਉਂਕਿ ਕਹਾਣੀ ਹੈਗੀ ਹੀ ਬਹੁਤ ਦੁੱਖ ਭਰੀ ਸੀ। Thanks ਭੈਣੇ, ਤੈਂ ਆਪਣੇ ਭਰਾ ਦਾ ਕਿਹਾ ਮੰਨਿਆ, very good nice story, your brother Kurr ਛਾਪੇ ਤੋਂ। ਧੰਨਵਾਦ ਵੀਰੇ। ਨਹੀਂ, thanks ਵਾਲੀ ਕੋਈ ਗੱਲ ਨਹੀਂ। ਵੀਰ ਜਦੋਂ ਆਪਦੀਆਂ ਭੈਣਾਂ ਨੂੰ ਕੋਈ ਗੱਲ ਕਹਿਣ ਤੇ ਭੈਣਾਂ ਦਾ ਫਰਜ਼ ਬਣਦਾ ਵੀ ਉਹਨਾਂ ਨੂੰ ਮੰਨ ਲੈਣੀ ਚਾਹੀਦੀ ਆ। ਅੱਗੇ ਵਨੀਤਾ ਰਾਣੀ, ਅੱਗੇ ਇਹਨਾਂ ਨੇ ਵਨੀਤਾ ਰਾਣੀ ਨੇ ਇਮੋਜੀ ਭੇਜੇ ਨੇ। ਮਨਪ੍ਰੀਤ ਕਹਾਣੀਆਂ, ਗੁੱਡ ਦੀ ਸਟੋਰੀ ਵੈਰੀ ਇਮੋਸ਼ਨਲ। ਅੱਗੇ ਅਗਮਜੋਤ, ਬਹੁਤ ਦੁੱਖ ਭਰੀ ਕਹਾਣੀ ਹੈ ਦੀਦੀ ਗੁੱਡੀ ਦੀ, ਜਿੱਥੇ ਰੱਬ ਦੁੱਖ ਦਿੰਦਾ ਉੱਥੇ ਛੱਪਰ, ਛੱਪਰ ਲਿਖਦੇ ਸੀ ਹੈ ਨਾ, ਛੱਪਣ ਲਿਖਿਆ ਪਿਆ, ਛੱਪਰ ਪਾੜ ਕੇ ਦਿੰਦਾ। ਅੱਗੇ ਨਰਿੰਦਰ ਕੌਰ, ਗੁੱਡੀ ਦੀ ਕਹਾਣੀ ਬਹੁਤ ਦੁੱਖ ਭਰੀ ਹੈ। ਅੱਗੇ ਰਮਨ ਸਿੱਧੂ, ਵਾਹਿਗੁਰੂ ਜੀ। ਅੱਗੇ ਅਵਤਾਰ ਕੌਰ, ਬਹੁਤ ਦਰਦਨਾਕ ਕਹਾਣੀ ਹੈ ਗੁੱਡੀ ਦੀ। ਹਾਂਜੀ, ਇਹ ਸੀ ਤੁਹਾਡੇ ਸਾਰਿਆਂ ਦੇ ਵਿਚਾਰ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਚੈਨਲ ਨੂੰ ਸਪੋਰਟ ਕਰਨ ਲਈ ਅਤੇ ਆਪਣੇ ਕੀਮਤੀ ਵਿਚਾਰ ਕਮੈਂਟ ਬਾਕਸ ਵਿੱਚ ਰੱਖਣ ਲਈ। ਮਿਲਾਂਗੇ ਆਪਾਂ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।